ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਦੀਦਾਰ ਕਰਾ ਰਹੇ ਹਾਂ ਜਿਸ ਨੂੰ ਬੀੜਾਂ ਦਾ ਇਤਿਹਾਸ ਕਿਹਾ ਜਾਂਦਾ ਹੈ। ਆਪਣੇ ਹੱਥਾਂ ਦੇ ਨਾਲ ਉਸ ਬਾਣੀ ਨੂੰ ਸਾਰੀ ਨੂੰ ਲਿਖਿਆ, ਤੇ ਲਿਖਿਆ ਵੀ ਕਦੋਂ? ਜਦੋਂ ਇਹ ਉਹ ਪੁਰਾਤਨ ਸਰੂਪ ਹੈ ਜਿਸ ਨੂੰ ਕਰਤਾਰਪੁਰੀ ਬੀੜ ਦਾ ਉਤਾਰੇ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਹੈ। ਜਦੋਂ ਵੀ ਜਿਹੜਾ ਵੀ ਬਾਣੀ ਪੜ੍ਹਦਾ ਸੀ ਕੋਈ ਗੁਰਸਿੱਖ, ਉਸ ਦਾ ਜਿਹੜਾ ਧਿਆਨ ਸੀ ਉਹ ਸਿਰਫ ਤੇ ਸਿਰਫ ਫਿਰ ਬਾਣੀ ਦੇ ਵਿੱਚ ਜੁੜ ਕੇ ਰਹਿੰਦਾ ਸੀ, ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜਾ ਸ਼ੁਰੂਆਤ ਹੁੰਦੀ ਹੈ ਉਹ ਹੈ ਪਹਿਲੇ ਜਪਜੀ ਸਾਹਿਬ ਤੋਂ, ਕਿ ਇੱਥੇ ਦੋ ਰੰਗ ਵਰਤੇ ਗਏ ਹਨ, ਇੱਕ ਹੈ ਨੀਲੇ ਰੰਗ ਅਤੇ ਇੱਕ ਹੈ ਸੋਨੇ ਰੰਗਾ। ਇਹ ਤੁਸੀਂ ਇਸ ਚੀਜ਼ 'ਚੋਂ ਵੀ ਹੈਰਾਨ ਹੋਵੋਗੇ ਕਿ ਇਹ ਰੰਗ ਨਹੀਂ, ਇਹ ਜਿਹੜਾ ਗੋਲਡਨ ਹੈ ਇਹ ਸਾਰਾ ਸੋਨਾ ਹੈ ਤੇ ਜਿਹੜਾ ਨੀਲਾ ਹੈ ਉਸ ਲੇਖਾਰੀ ਦਾ ਸਾਰਾ ਜੀਵਨ ਹੀ ਇਹ ਲੱਗਦਾ ਹੈ ਕਿ ਇਸ ਨੂੰ ਲਿਖਣ ਤੇ ਲੱਗ ਗਿਆ ਹੋਵੇਗਾ। ਇਹ ਉਹ ਸਰੂਪ ਹੈ ਜਿਹੜਾ ਕਿ ਦੁਨੀਆ ਦਾ ਸਭ ਤੋਂ ਛੋਟੇ ਆਕਾਰ ਦਾ ਸੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ। ਜਦੋਂ ਇਹ ਵੀ ਕੁਐਸਚਨ ਆਉਂਦਾ ਹੈ ਕਿ ਸਿੱਖਾਂ ਨੇ ਆਪ ਆਪਣੇ ਹੱਥੀਂ ਨਹੀਂ ਲਿਖਿਆ। ਵਿਸ਼ਵ ਦੇ ਇਤਿਹਾਸ ਵਿੱਚ ਨਵੇਂ ਅਤੇ ਨਵੇਕਲੇ ਧਰਮ ਸਿੱਖ ਧਰਮ ਦੀ ਗੱਲ ਚੱਲਦੀ ਹੈ ਤਾਂ ਸਿੱਖ ਇਤਿਹਾਸ ਇੱਕ ਬਹੁਤ ਹੀ ਵੱਡਾ ਰੋਲ ਅਦਾ ਕਰਦਾ ਹੈ। ਸਿੱਖ ਇਤਿਹਾਸ ਇਸ ਕਰਕੇ ਪ੍ਰਸਿੱਧ ਹੈ ਕਿਉਂਕਿ ਸਿੱਖ ਇਤਿਹਾਸ ਵਿੱਚ ਅਜਿਹੇ ਸ਼ਹੀਦ, ਅਜਿਹੇ ਮਹਾਂਪੁਰਖ ਜਿਨ੍ਹਾਂ ਦੇ ਸਾਨੂੰ ਦੀਦਾਰ ਹੁੰਦੇ ਹਨ ਕਿ ਉਹਨਾਂ ਨੇ ਆਪਣੇ ਧਰਮ ਦੀ ਖਾਤਰ ਈਨ ਨਹੀਂ ਮੰਨੀ ਅਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਅੱਜ ਅਸੀਂ ਸਿੱਖ ਧਰਮ ਦੇ ਇਤਿਹਾਸ ਦੇ ਉਸ ਪੰਨੇ ਦੇ ਦੀਦਾਰ ਤੁਹਾਨੂੰ ਕਰਾ ਰਹੇ ਹਾਂ ਜਿਸ ਬਾਰੇ ਬਹੁਤ ਘੱਟ ਸਿੱਖ ਸਮਾਜ ਜਾਂ ਇਹ ਕਹਿ ਰਹੀਏ ਕਿ ਇਸ ਅਜਿਹੇ ਵਸਦੇ ਸਿੱਖ ਸੰਸਾਰ ਨੂੰ ਬਹੁਤ ਘੱਟ ਪਤਾ ਹੈ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਦੀਦਾਰ ਕਰਾ ਰਹੇ ਹਾਂ ਜਿਸ ਨੂੰ ਬੀੜਾਂ ਦਾ ਇਤਿਹਾਸ ਕਿਹਾ ਜਾਂਦਾ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਦੇ ਵਿੱਚ ਸਿੱਖ ਧਰਮ ਦੇ ਕੋਲ ਅੱਜ ਸਦ ਜਾਗਤ ਗੁਰੂ ਹਨ।
ਗੁਰੂ ਗ੍ਰੰਥ ਸਾਹਿਬ ਜੀ ਦਾ ਜਦੋਂ ਅਸੀਂ ਇਤਿਹਾਸ ਦੇਖਦੇ ਹਾਂ ਤਾਂ ਸਭ ਤੋਂ ਪਹਿਲਾਂ ਪੰਜਵੇਂ ਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬੀੜ ਨੂੰ ਸੰਪਾਦਿਤ ਕੀਤਾ, ਜਿਸ ਦਾ ਨਾਮ ਰੱਖਿਆ ਗਿਆ ਆਦਿ ਬੀੜ, ਅਤੇ ਉਸੇ ਬੀੜ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਨੂੰ ਸ਼ਾਮਲ ਕਰਕੇ ਗੁਰੂ ਦੇ ਰੂਪ ਦੇ ਵਿੱਚ ਸੁਸ਼ੋਭਿਤ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਨਾਮ ਦਿੱਤਾ ਅਤੇ ਅੱਜ ਸਾਰਾ ਸਿੱਖ ਜਗਤ ਨਮਸਕਾਰ ਕਰਦਾ ਹੈ। ਅੱਜ ਤੁਹਾਨੂੰ ਅਸੀਂ ਉਹ ਬੀੜਾਂ ਦੇ ਦੀਦਾਰ ਕਰਾਉਣ ਲੱਗੇ ਹਾਂ ਜਿਹੜੀਆਂ ਹੱਥ ਲਿਖਤ ਬੀੜਾਂ ਹਨ। ਹੱਥ ਲਿਖਤ ਬੀੜਾਂ ਤੋਂ ਭਾਵ ਕਿ ਅੱਜ ਜਦੋਂ ਅਸੀਂ ਬੀੜਾਂ ਦੇਖਦੇ ਹਾਂ ਤਾਂ ਉਹ ਛਾਪੇਖਾਨੇ ਦੇ ਵਿੱਚੋਂ ਨਿਕਲੀਆਂ ਹੋਈਆਂ ਹਨ, ਭਾਵ ਕਿ ਪ੍ਰੈਸ ਦੇ ਵਿੱਚੋਂ ਨਿਕਲੀਆਂ ਹੋਈਆਂ ਹਨ। ਪਰ ਬਹੁਤ ਹੀ ਇੱਕ ਖੂਬਸੂਰਤ ਖਜ਼ਾਨਾ ਹੈ ਸਿੱਖ ਧਰਮ ਦੇ ਕੋਲ ਕਿ ਸਾਡੇ ਸਿੱਖਾਂ ਨੇ ਆਪਣੇ ਹੱਥਾਂ ਦੇ ਨਾਲ ਉਸ ਬਾਣੀ ਨੂੰ ਸਾਰੀ ਨੂੰ ਲਿਖਿਆ, ਤੇ ਲਿਖਿਆ ਵੀ ਕਦੋਂ? ਜਦੋਂ ਅੱਜ ਵਰਗੇ ਹਾਲਾਤ ਨਹੀਂ ਸਨ। ਅੱਜ ਤਾਂ ਸਾਡੇ ਸਾਰਿਆਂ ਕੋਲ ਕਲਮ ਹੈ, ਦਵਾਤ ਹੈ, ਤਰ੍ਹਾਂ ਤਰ੍ਹਾਂ ਦੇ ਸਾਡੇ ਕੋਲੇ ਸਾਧਨ ਨੇ, ਪਰ ਇਹ ਬੀੜਾਂ ਉਸ ਸਮੇਂ ਦੀਆਂ ਬੀੜਾਂ ਹਨ ਜਦੋਂ ਨਾ ਕੋਈ ਕਲਮ ਹੁੰਦੀ ਸੀ, ਨਾ ਦਵਾਤ ਸੀ, ਸਾਰਾ ਕੁਝ ਇੰਤਜ਼ਾਮ ਕਰਨਾ ਪੈਂਦਾ ਸੀ। ਉਸ ਸਮੇਂ ਸਿੱਖਾਂ ਨੇ ਆਪਣੀ ਸੇਵਾ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਦੇ ਵਿੱਚ ਇਸ ਤਰ੍ਹਾਂ ਕੀਤੀ ਕਿ ਸਾਰੀ ਬਾਣੀ ਨੂੰ ਆਪਣੇ ਹੱਥੀਂ ਲਿਖਿਆ। ਹੋਰ ਬਹੁਤ ਖੂਬਸੂਰਤ ਕਮਾਲ ਦੀ ਗੱਲ ਹੈ ਕਿ ਇਕੱਲਾ ਕਲਮ ਦੇ ਨਾਲ ਜਾਂ ਸਿਆਹੀ ਦੇ ਨਾਲ ਨਹੀਂ ਲਿਖਿਆ। ਇਹ ਬੀੜਾਂ ਇੱਕ ਉਦਾਹਰਨ ਹਨ ਕਿ ਜਦੋਂ ਸਿੱਖਾਂ ਦੇ ਕੋਲ ਪੈਸਾ ਵੀ ਆਇਆ ਤਾਂ ਉਹਨਾਂ ਨੇ ਗੁਰੂ ਪ੍ਰਤੀ ਸ਼ਰਧਾ ਦਿਖਾਉਂਦਿਆਂ ਹੋਇਆਂ ਉਸ ਸਮੇਂ ਦੇ ਪ੍ਰਸਿੱਧ ਹੀਰੇ, ਮੋਤੀ, ਜਵਾਹਰਾਤ ਉਹਨਾਂ ਨੂੰ ਘੋਲ ਕੇ ਜੋ ਉਹਨਾਂ ਤੋਂ ਰੰਗ ਬਣਿਆ ਉਸ ਦੇ ਨਾਲ ਬਾਣੀ ਨੂੰ ਲਿਖਿਆ। ਅੱਜ ਅਸੀਂ ਖੜ੍ਹੇ ਹਾਂ ਉਸ ਪਵਿੱਤਰ ਅਸਥਾਨ ਦੇ ਉੱਤੇ ਜਿੱਥੇ ਇਹ ਲਗਭਗ 60 ਤੋਂ ਵੱਧ ਬੀੜਾਂ ਜਿਹੜੀਆਂ ਨੇ ਮੌਜੂਦ ਹਨ। ਕਾਂਗੜਾ ਚਿੱਤਰਕਾਰੀ, ਕਸ਼ਮੀਰ ਦੀ ਚਿੱਤਰਕਾਰੀ ਅਤੇ ਦੁਨੀਆ ਦੇ ਸਭ ਤੋਂ ਛੋਟੇ ਆਕਾਰ ਦਾ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਹੜਾ ਕਿ ਸਭ ਤੋਂ ਪਹਿਲਾਂ ਜਿਹੜਾ ਵਰਲਡ ਵਾਰ ਦੇ ਵਿੱਚ ਵਰਤਿਆ ਗਿਆ ਸੀ, ਉਹ ਸਾਰੇ ਦੇ ਤੁਹਾਨੂੰ ਅਸੀਂ ਦੀਦਾਰ ਕਰਾਵਾਂਗੇ ਕਿ ਜਦੋਂ ਗੁਰੂ ਅਰਜਨ ਦੇਵ ਜੀ ਨੇ ਜਿਸ ਬੀੜ ਨੂੰ ਸੰਪਾਦਿਤ ਕੀਤਾ ਤਾਂ ਉਸ ਸਮੇਂ ਬੀੜ ਸੀ, ਉਸ ਦਾ ਨਾਮ ਦਿੱਤਾ ਗਿਆ ਸੀ ਕਰਤਾਰਪੁਰੀ ਬੀੜ। ਤੇ ਕਰਤਾਰਪੁਰੀ ਬੀੜ ਦਾ ਉਤਾਰਾ ਹੱਥ ਲਿਖਤ, ਹੱਥ ਨਾਲ ਲਿਖਿਆ ਹੋਇਆ ਇੱਥੇ ਮੌਜੂਦ ਹੈ, ਜਿਸ ਦੇ ਕਿ ਅਸੀਂ ਦੀਦਾਰ ਕਰਾਂਗੇ। ਇਹ ਉਹ ਪੁਰਾਤਨ ਸਰੂਪ ਹੈ ਜਿਸ ਨੂੰ ਕਰਤਾਰਪੁਰੀ ਬੀੜ ਦਾ ਉਤਾਰੇ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਹੈ। ਜੇਕਰ ਇਸ ਦੇ ਸਮੇਂ ਦੀ ਗੱਲ ਕਰੀਏ ਤਾਂ ਕੋਈ 300 ਸਾਲ ਪੁਰਾਣਾ ਇਹ ਸਰੂਪ ਹੈ ਜਿਹੜਾ ਕਿ ਹੱਥ ਲਿਖਤ ਹੈ। ਬੜਾ ਹੀ ਅਦਬ ਤੇ ਸਤਿਕਾਰ ਨਾਲ ਇਹ ਇੱਥੇ ਸਾਂਭਿਆ ਹੋਇਆ ਹੈ ਪੂਰਨ ਮਰਿਆਦਾ ਦੇ ਨਾਲ। ਸੋ ਅਸੀਂ ਦੇਖਦੇ ਹਾਂ ਕਿ ਇਹ ਬਹੁਤ ਹੀ ਇੱਕ ਪੁਰਾਣੇ ਪੱਤਰ ਇਹ ਨੇ।
ਇਹ ਜੋ ਤਤਕਰਾ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਉਹ ਵੀ ਬਿਲਕੁਲ ਤੁਸੀਂ ਦੇਖੋ ਕਿ ਕਿੰਨੀ ਬਹੁਤ ਹੀ ਜ਼ਿਆਦਾ ਸੁੰਦਰ ਲਿਖਾਈ ਦੇ ਨਾਲ ਇਹ ਜਿਹੜੀ ਬੀੜ ਨੂੰ ਇਹ ਲਿਖਿਆ ਗਿਆ ਹੈ। ਇਹ ਤਤਕਰਾ ਹੈ, ਜਿਸ ਨੂੰ ਅਸੀਂ ਇੰਡੈਕਸ ਵੀ ਕਹਿੰਦੇ ਹਾਂ। ਬਹੁਤ ਹੀ ਇੱਕ ਧਿਆਨਯੋਗ ਗੱਲ ਹੈ ਕਿ ਅੱਜ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਦੇਖਦੇ ਹਾਂ ਤਾਂ ਸਾਨੂੰ ਜਿਹੜੇ ਬਾਣੀ ਦੇ ਦੀਦਾਰ ਹੁੰਦੇ ਹਨ, ਉਸ ਨੂੰ ਪਦਛੇਕ ਬਾਣੀ ਕਿਹਾ ਜਾਂਦਾ ਹੈ ਕਿ ਅੱਖਰ ਜਿਹੜੇ ਨੇ ਉਹ ਅਲੱਗ-ਅਲੱਗ ਕਰਕੇ ਲਿਖੇ ਨੇ। ਇਹ ਜਿੰਨੀਆਂ ਹੱਥ ਲਿਖਤ ਸਰੂਪ ਹਨ, ਇਹ ਸਾਰੇ ਲੜੀਵਾਰ ਸਰੂਪ ਹਨ ਕਿ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਇਹ ਨਾਲ ਜੁੜਵੇਂ ਅੱਖਰ ਨੇ। ਇਸ ਦਾ ਇੱਕ ਕਾਰਨ ਇਹ ਸੀ ਕਿ ਜਦੋਂ ਵੀ ਜਿਹੜਾ ਵੀ ਬਾਣੀ ਪੜ੍ਹਦਾ ਸੀ ਕੋਈ ਗੁਰਸਿੱਖ, ਉਸ ਦਾ ਜਿਹੜਾ ਧਿਆਨ ਸੀ ਉਹ ਸਿਰਫ ਤੇ ਸਿਰਫ ਫਿਰ ਬਾਣੀ ਦੇ ਵਿੱਚ ਜੁੜ ਕੇ ਰਹਿੰਦਾ ਸੀ, ਕਿਉਂਕਿ ਇਹ ਜਿਹੜੀ ਬਾਣੀ ਹੈ ਇਹ ਆਮ ਬੰਦਾ ਨਹੀਂ ਇਹ ਇਸ ਨੂੰ ਪੜ੍ਹ ਸਕਦਾ। ਇਸ ਲਈ ਪ੍ਰੋਪਰ ਪੂਰਾ ਇੱਕ ਸੰਥਿਆ ਤੇ ਸਤਿਕਾਰ ਦੇ ਨਾਲ ਹੀ ਇਹ ਬਾਣੀ ਜਿਹੜੀ ਹੈ ਇਸ ਦਾ ਗਾਇਨ ਜਿਹੜਾ ਕੀਤਾ ਜਾ ਸਕਦਾ ਹੈ। ਇਸ ਦਾ ਇੱਕ ਹੋਰ ਖੂਬਸੂਰਤ ਇਹ ਪੱਖ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਆਪਾਂ ਅੱਜ ਦੀ ਪੰਜਾਬੀ ਦਾ ਰੂਪ ਦੇਖਦੇ ਹਾਂ ਤਾਂ ਇਹ ਆਉਂਦਾ ਹੈ ਕਿ ਜਦੋਂ ਆਪਾਂ ਜਿੱਥੇ ਕੰਨੇ ਦੀ ਵਰਤੋਂ ਕਰਦੇ ਹਾਂ, ਇਹ ਉਸ ਲਿਖਾਰੀ ਦੀ ਇਹ ਹੈ ਕਿ ਉਸ ਨੇ ਕੰਨੇ ਦੀ ਜਗ੍ਹਾ ਹਰ ਜਗ੍ਹਾ ਦੇ ਉੱਤੇ ਇਹ ਬਿੰਦੀ ਦੀ ਵਰਤੋਂ ਕੀਤੀ ਹੋਈ ਹੈ। ਜਿਵੇਂ ਦੇਖ ਸਕਦੇ ਹਾਂ ਕਿ ਉੱਥੇ ਜਿੰਨਾ ਲਿਖਿਆ ਹੋਇਆ ਹੈ, ਪਰ ਉਸਨੇ ਐੜੇ ਨੂੰ ਕੰਨੇ ਦੀ ਜਗ੍ਹਾ ਉਸ ਬਿੰਦੀ ਪਾਈ। ਸਾਰੀ ਬੀੜ ਦੇ ਵਿੱਚ ਇਹ ਇਸੇ ਤਰ੍ਹਾਂ ਹੀ ਇਸ ਰੂਪ ਦੇ ਵਿੱਚ ਦਰਸਾਇਆ ਗਿਆ ਹੈ। ਇਹ ਹੈ ਕਰਤਾਰਪੁਰੀ ਬੀੜ। ਇਸ ਇੱਕ ਹੋਰ ਵੀ ਬੜਾ ਖੂਬਸੂਰਤ ਪੱਖ ਹੈ ਕਿ ਇਸ ਸਾਰੀ ਬੀੜ ਨੂੰ ਹੱਥੀਂ ਲਿਖਿਆ ਗਿਆ, ਪਰ ਕਿਸੇ ਵੀ ਲੇਖਕਕਾਰ ਨੇ ਇਸ ਦੇ ਉੱਤੇ ਆਪਣਾ ਨਾਮ ਨਹੀਂ ਲਿਖਿਆ। ਕਿ ਇਹ ਆਉਂਦਾ ਹੈ ਨਾ ਕਿ ਕਦੋਂ ਵੀ ਕੋਈ ਜਿਹੜੀ ਚੀਜ਼ ਲਿਖਦਾ ਹੈ ਤਾਂ ਉਹ ਆਪਣਾ ਨਾਮ ਕਈ ਜਗ੍ਹਾ ਤੇ ਲਿਖਦਾ ਹੈ, ਪਰ ਇਹ ਉਹਨਾਂ ਦੀ ਗੁਰੂ ਪ੍ਰਤੀ ਸ਼ਰਧਾ ਸੀ, ਸਮਰਪਣ ਸੀ ਕਿ ਉਹਨਾਂ ਨੇ ਕਿਸੇ ਵੀ ਜਗ੍ਹਾ ਦੇ ਉੱਤੇ ਆਪਣਾ ਨਾਮ ਨਹੀਂ ਅੰਕਿਤ ਕੀਤਾ। ਸਿਰਫ ਇਹੀ ਹੈ ਕਿ ਉਹ ਆਪਣੀ ਸੇਵਾ ਦੇ ਰੂਪ ਦੇ ਵਿੱਚ ਬਾਣੀ ਨੂੰ ਆਪਣੀ ਸ਼ਰਧਾ ਦੇ ਨਾਲ ਲਿਖ ਕੇ ਪ੍ਰਦਾਨ ਕਰਦੇ ਹਨ। ਸੋ ਇਹ ਅਗਲੀ ਬੀੜ ਹੈ ਚਿੱਤਰਕਾਰੀ ਵਾਲੀ, ਕਿ ਜਿਸ ਦੇ ਵਿੱਚ ਗੁਰਬਾਣੀ ਦੇ ਤੇ ਨਾਲ ਸਾਨੂੰ ਦੀਦਾਰ ਹੋਣਗੇ ਹੀ, ਪਰ ਨਾਲ ਹੀ ਇਸ ਦੇ ਉੱਤੇ ਮੀਨਾਕਾਰੀ ਜਿਹੜੀ ਚਿੱਤਰਕਾਰੀ ਹੈ ਉਹ ਕੀਤੀ ਗਈ ਹੈ।
ਚਿੱਤਰਕਾਰੀਆਂ ਬੜੀਆਂ ਬੜੀਆਂ ਏਰੀਏ ਦੇ ਤੌਰ ਤੇ ਪ੍ਰਸਿੱਧ ਨੇ, ਪਰ ਜਿਹੜੀਆਂ ਬਹੁਤ ਹੀ ਪ੍ਰਸਿੱਧ ਚਿੱਤਰਕਾਰੀਆਂ ਨੇ ਉਹਨਾਂ ਦੇ ਵਿੱਚ ਆਉਂਦੀ ਹੈ ਕਾਂਗੜਾ ਚਿੱਤਰਕਾਰੀ, ਕਸ਼ਮੀਰ ਦੀ ਚਿੱਤਰਕਾਰੀ। ਸੋ ਇਹ ਜਿਹੜੀ ਬੀੜ ਹੈ, ਇਹ ਕਾਂਗੜਾ ਚਿੱਤਰਕਾਰੀ ਵਾਲੀ ਬੀੜ ਹੈ। ਬਹੁਤ ਹੀ ਪੁਰਾਣਾ ਪੱਤਰਾ ਹੈ, ਕਿਉਂਕਿ ਬਹੁਤ ਪੁਰਾਣਾ ਇਹਨਾਂ ਨੂੰ ਸਮਾਂ ਹੋ ਚੁੱਕਾ ਹੈ ਬੀੜਾਂ ਨੂੰ। ਸੋ ਉਹਨਾਂ ਨੇ ਆਪਣੇ ਅਕੋਰਡਿੰਗਲੀ ਜਿਹੜੀ ਸਹੂਲਤ ਸੀ, ਉਹਨਾਂ ਨੇ ਆਪਣੇ ਅਕੋਰਡਿੰਗਲੀ ਜਿਹੜੇ ਵੀ ਇਸ ਬੀੜ ਨੂੰ ਜਿਨ੍ਹਾਂ ਨੇ ਲਿਖਿਆ, ਬਾਰਡਰ ਬਣਾਇਆ ਅਤੇ ਬਾਰਡਰ ਦੇ ਉੱਤੇ ਇੱਕ ਵੱਖਰੇ ਤੌਰ ਤੇ ਰੰਗ ਜਿਹੜਾ ਹੈ, ਕਿਉਂਕਿ ਰੰਗ ਉਹ ਸਮਾਂ ਨਹੀਂ ਸੀ ਕਿ ਕੋਈ ਆਸਾਨੀ ਦੇ ਨਾਲ ਜਿਹੜੇ ਇਹ ਰੰਗ ਮਿਲਦੇ ਹੋਣਗੇ। ਸੋ ਇਸ ਰੰਗ ਜਿਹੜੇ ਨੇ ਬਣਾਏ ਗਏ ਨੇ। ਤੁਸੀਂ ਲਿਖਾਈ ਵੀ ਦੇਖ ਸਕਦੇ ਹੋ ਕਿ ਬੜੀ ਖੂਬਸੂਰਤ ਜਿਹੜੀ ਇਹ ਲਿਖਾਈ ਹੈ, ਜਿਸ ਰਾਹੀਂ ਬੀੜ ਨੂੰ ਸਾਰੀ ਨੂੰ ਲਿਖਿਆ ਗਿਆ ਹੈ। ਸੋ ਇਹ ਹੈ ਚਿੱਤਰਕਾਰੀ, ਜਿਹੜੀ ਕਿ ਬਹੁਤ ਹੀ ਕਮਾਲ ਦਾ ਜਿਹੜਾ ਇਹ ਪੱਖ ਹੈ ਦੇਖਣ ਵਾਲਾ ਹੈ ਕਿ ਇਸ ਜਿਹੜਾ ਬੀੜ ਦੀ ਜਿੱਥੋਂ ਸ਼ੁਰੂਆਤ ਹੋ ਰਹੀ ਹੈ, ਜਦੋਂ ਅਸੀਂ ਦੇਖਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜਾ ਸ਼ੁਰੂਆਤ ਹੁੰਦੀ ਹੈ ਉਹ ਹੈ ਪਹਿਲੇ ਜਪਜੀ ਸਾਹਿਬ ਤੋਂ, ਤੇ ਇਹ ਉਸ ਲਿਖਾਰੀ ਦੀ ਗੁਰੂ ਪ੍ਰਤੀ ਸ਼ਰਧਾ ਹੈ। ਕਿਉਂਕਿ ਕਾਂਗੜਾ ਦੇ ਵਿੱਚ ਕੀ ਹੈ, ਕਿਉਂਕਿ ਇਹ ਸਾਰੀ ਕਾਂਗੜਾ ਚਿੱਤਰਕਾਰੀ ਦਾ ਇਹ ਇੱਕ ਸਾਡੇ ਸਾਹਮਣੇ ਰੂਪ ਹੈ, ਜਿਸ ਨੂੰ ਖਾਰੀ ਬੀੜ ਵੀ ਕਿਹਾ ਜਾਂਦਾ ਹੈ। ਕਾਂਗੜਾ ਚਿੱਤਰਕਾਰੀ ਦੇ ਵਿੱਚ ਕਿਉਂਕਿ ਉਹ ਸਾਰਾ ਏਰੀਆ ਜਿਹੜਾ ਹੈ ਥੋੜ੍ਹੀ ਹਿੰਦੂ ਬੈਲਟ ਵਾਲਾ ਹੈ, ਜਿਸ ਦੇ ਵਿੱਚ ਲਿਖਾਰੀ ਗੁਰੂ ਸਾਹਿਬ ਨਾਲ, ਗੁਰਬਾਣੀ ਦੇ ਨਾਲ ਉਸ ਦਾ ਪਿਆਰ ਹੈ, ਪਰ ਉਹ ਹੋਰ ਖੂਬਸੂਰਤ ਬਣਾਉਣ ਦੇ ਲਈ ਵੱਖੋ ਵੱਖਰੇ ਚਿੱਤਰਾਂ ਦੀ ਜਿਹੜੀ ਹੈ ਉਹ ਵਰਤੋਂ ਕਰਦਾ ਹੈ। ਨਾਲ ਹੀ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਦੋ ਰੰਗ ਵਰਤੇ ਗਏ ਹਨ, ਇੱਕ ਹੈ ਨੀਲੇ ਰੰਗ ਅਤੇ ਇੱਕ ਹੈ ਸੋਨੇ ਰੰਗਾ। ਇਹ ਤੁਸੀਂ ਇਸ ਚੀਜ਼ 'ਚੋਂ ਵੀ ਹੈਰਾਨ ਹੋਵੋਗੇ ਕਿ ਇਹ ਰੰਗ ਨਹੀਂ, ਇਹ ਜਿਹੜਾ ਗੋਲਡਨ ਹੈ ਇਹ ਸਾਰਾ ਸੋਨਾ ਹੈ ਤੇ ਜਿਹੜਾ ਨੀਲਾ ਹੈ ਇਸ ਨੂੰ ਨੀਲਮ ਪੱਥਰ ਕਿਹਾ ਜਾਂਦਾ ਹੈ। ਉਸ ਸਮੇਂ ਦੇ ਉੱਤੇ ਨੀਲਮ ਪੱਥਰ ਗੋਲਡ ਤੋਂ ਵੀ, ਸੋਨੇ ਤੋਂ ਵੀ ਮਹਿੰਗਾ ਪੱਥਰ ਸੀ। ਸੋ ਗੁਰੂ ਸਾਹਿਬਾਨ ਦੇ ਲਈ ਗੁਰਬਾਣੀ ਦੇ ਪ੍ਰਤੀ ਅਸੀਂ ਇਹ ਕਹਿ ਸਕਦੇ ਹਾਂ ਕਿ ਜਦੋਂ ਉਹਨਾਂ ਸਿੱਖਾਂ ਕੋਲ ਪੈਸਾ ਆਇਆ, ਪਰ ਗੁਰੂ ਪ੍ਰਤੀ ਉਹਨਾਂ ਨੇ ਆਪਣਾ ਜਿਹੜਾ ਸਤਿਕਾਰ ਸੀ, ਸ਼ਰਧਾ ਸੀ, ਉਸ ਨੂੰ ਜ਼ਰੂਰ ਕਾਇਮ ਰੱਖਿਆ ਤੇ ਨਾਲ ਹੀ ਇਹ ਕੀਤਾ ਕਿ ਜੇਕਰ ਉਹਨਾਂ ਕੋਲੇ ਪੈਸਾ ਆਇਆ ਤਾਂ ਉਹਨਾਂ ਨੇ ਇਹ ਨੀਲਮ ਪੱਥਰ ਵੀ ਖਰੀਦਿਆ, ਸੋਨਾ ਵੀ ਉਸ ਦੇ ਰੂਪ ਦੇ ਵਿੱਚ, ਸਿਆਹੀ ਦੇ ਰੂਪ ਦੇ ਵਿੱਚ ਉਸ ਨੂੰ ਬਣਾ ਕੇ ਤੇ ਇਹ ਸਾਰੀ ਜਿਹੜੀ ਫਿਰ ਚਿੱਤਰਕਾਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਦੇ ਵਿੱਚ ਕੀਤੀ ਤੇ ਹੱਥ ਲਿਖਤ ਬੀੜ ਦੇ ਵਿੱਚ ਉਹਨਾਂ ਨੇ ਸੁਸ਼ੋਭਿਤ ਕੀਤਾ। ਦੇਖੋ ਕਿੰਨਾ ਸੁੰਦਰ ਇਹ ਮੂਲ ਮੰਤਰ ਹੈ ਸਾਡਾ ਕਿ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸਾਰਾ ਹੀ ਸੋਨੇ ਦੇ ਵਿੱਚ ਲਿਖਿਆ ਹੋਇਆ ਹੈ।
ਨਾਲ ਇਹ ਚਿੱਤਰਕਾਰੀ ਹੈ ਬਾਣੀ ਨੂੰ ਹੋਰ ਆਪਣੇ ਵੱਲੋਂ ਖੂਬਸੂਰਤ ਬਣਾਉਣ ਦੇ ਲਈ। ਬਾਣੀ ਸਾਡੇ ਅੰਦਰੂਨੀ, ਸਾਡੇ ਇੱਕ ਜਿਹੜਾ ਆਤਮਿਕ ਅਵਸਥਾ ਹੈ ਉਸ ਨੂੰ ਤਾਂ ਖੂਬਸੂਰਤ ਬਣਾਉਂਦੀ ਹੀ ਹੈ, ਪਰ ਇੱਕ ਉਹਨਾਂ ਦੀ ਕੋਸ਼ਿਸ਼ ਸੀ, ਉਹ ਉਹਨਾਂ ਦੇ ਸਮਰਪਣ ਦੀ, ਉਹਨਾਂ ਦੀ ਸਾਧਨਾ ਦੀ, ਕਿ ਉਹਨਾਂ ਨੇ ਇਸ ਰੂਪ ਦੇ ਵਿੱਚ ਇੱਕ ਪ੍ਰੋਪਰ ਤਰੀਕੇ ਦੇ ਨਾਲ ਆਪਣਾ ਇੱਕ ਸ਼ਰਧਾ ਸਮਰਪਣ ਦਿਖਾਇਆ। ਦੇਖੋ, ਹਰ ਪੰਨੇ ਦੇ ਉੱਤੇ ਇੱਕ ਵੱਖਰਾ ਜਿਹੜਾ ਏਰੀਆ ਹੈ ਉਹ ਚੇਂਜ ਹੋ ਜਾਂਦਾ ਹੈ ਉਹਨਾਂ ਵੱਲੋਂ, ਆਪਣੇ ਵੱਲੋਂ ਕਿ ਵੱਖੋ ਵੱਖਰੀ। ਦੇਖੋ, ਇਸ ਚੀਜ਼ 'ਚ ਹੈਰਾਨਗੀ ਹੈ, ਕਿਉਂਕਿ ਦੇਖਣ ਵਾਲੀ, ਸੋਚਣ ਵਾਲੀ ਗੱਲ ਹੈ ਕਿ ਉਸ ਸਮੇਂ ਸਾਧਨ ਨਹੀਂ ਸਨ ਇੰਨੇ। ਅੱਜ ਸਾਡੇ ਕੋਲ ਸਾਰਾ ਕੁਝ ਹੈ, ਪਰ ਉਸ ਸਮੇਂ ਜੇ ਇੱਕ ਲਾਈਨ ਵੀ ਮਾਰਨੀ ਸੀ, ਉਸ ਲਾਈਨ ਨੂੰ ਮਾਰਨ ਦੇ ਲਈ ਵੀ ਸਮਾਂ ਲੱਗਦਾ ਸੀ। ਉਹ ਲਾਈਨ ਵੀ ਮਾਰੀ, ਨਾਲ ਵੱਖੋ ਵੱਖਰੇ ਜਿਹੜੇ ਨੇ ਰੰਗ ਵੀ ਦਿੱਤੇ। ਹਰ ਪੰਨੇ ਦੇ ਉੱਤੇ ਜਿਹੜਾ ਇਹਦਾ ਆਕਾਰ ਹੈ, ਡਿਜ਼ਾਈਨ ਹੈ, ਉਹ ਵੱਖਰਾ ਹੁੰਦਾ ਜਾ ਰਿਹਾ ਹੈ। ਇਹ ਸਾਰਾ ਜਪਜੀ ਸਾਹਿਬ ਦਾ ਜਿਹੜਾ ਪਾਠ ਹੈ ਇਸ ਕਾਂਗੜਾ ਚਿੱਤਰਕਾਰੀ ਬੀੜ ਦੇ ਵਿੱਚ ਚੱਲ ਰਿਹਾ ਹੈ। ਕਿਤੇ ਕਿਤੇ ਜਦੋਂ ਕੋਈ ਦੇਖਦਾ ਹੈ ਕਿ ਕਿਤੇ ਕਿਤੇ ਕੋਈ ਅੱਖਰ ਜੇਕਰ ਰਹਿ ਜਾਂਦਾ ਹੈ, ਤਾਂ ਹਾਸ਼ੀਏ ਤੋਂ ਬਾਹਰ ਉਸ ਲਿਖਾਰੀ ਦੁਆਰਾ ਉਹ ਅੱਖਰ ਜਿਹੜਾ ਹੈ ਉਹ ਲਿਖ ਦਿੱਤਾ ਜਾਂਦਾ ਹੈ। ਸੋ ਉਸ ਤੋਂ ਬਾਅਦ ਸਿੰਪਲ ਜਿਹੜੀ ਬਾਣੀ ਦੇ ਜਿਹੜੇ ਰਾਗ ਨੇ ਫਿਰ ਉਹ ਸ਼ੁਰੂ ਹੋ ਜਾਂਦੇ ਨੇ, ਪਰ ਹਾਸ਼ੀਆ ਜਿਹੜਾ ਹੈ ਉਹ ਬਕਾਇਦਾ ਨਾਲ ਨਾਲ ਸਹੂਲਤ ਵਾਸਤੇ ਉਹ ਦਿੱਤਾ ਗਿਆ ਹੈ ਕਿ ਗੁਰਬਾਣੀ ਦੀ ਬੀੜ ਦੀ ਜਿਹੜੀ ਸੁੰਦਰਤਾ ਹੈ ਉਹ ਬਣੀ ਰਹੇ। ਇੱਕ ਚੀਜ਼ ਹੋਰ ਬੜੀ ਕਮਾਲ ਦੀ ਹੈ ਜੋ ਉਹ ਦੇਖਣ ਵਾਲੀ ਹੈ ਕਿ ਅੱਜ ਅਸੀਂ ਦੇਖਦੇ ਹਾਂ ਕਿ ਜੇਕਰ ਕੋਈ ਪ੍ਰਿੰਟਡ ਵੀ ਫਾਰਮ ਹੁੰਦੀ ਹੈ ਕਿਸੇ ਕਾਗਜ਼ ਦੀ ਜਾਂ ਪੱਤਰੇ ਦੀ, ਤਾਂ ਉਸ ਦੇ ਵਿੱਚੋਂ ਕੁਝ ਸਮੇਂ ਬਾਅਦ ਜਿਹੜਾ ਅੱਖਰ ਨੇ ਉਹ ਧੁੰਦਲੇ ਪੈਣੇ ਸ਼ੁਰੂ ਹੋ ਜਾਂਦੇ ਨੇ, ਬਾਕੀ ਜਿਹੜੀ ਸਿਆਹੀ ਹੁੰਦੀ ਹੈ। ਪਰ ਇਹ ਸਿਆਹੀਆਂ ਇੱਕ ਇਹੋ ਜਿਹੀ ਸਿਆਹੀ ਹੈ, ਬਣਤਰ ਤਿਆਰ ਕੀਤੀ ਗਈ ਹੈ ਕਿ 300-300 ਸਾਲ, 200-200 ਸਾਲ ਪੁਰਾਣੀਆਂ ਇਹ ਬੀੜਾਂ ਨੇ, ਪਰ ਜਿਹੜੀ ਸਿਆਹੀ ਦਾ ਜਿਹੜਾ ਕਲਰ ਹੈ ਉਹ ਉਸੇ ਤਰ੍ਹਾਂ ਹੀ ਮੌਜੂਦ ਹੈ, ਕਿਸੇ ਤਰ੍ਹਾਂ ਦੇ ਵੀ ਕੋਈ ਫਿੱਕਾ ਰੰਗ ਨਹੀਂ ਪਿਆ, ਉਸ ਦੀ ਖੂਬਸੂਰਤੀ ਉਸੇ ਹੀ ਤਰ੍ਹਾਂ ਬਣੀ ਹੋਈ ਹੈ, ਜਿਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਬਹੁਤ ਹੀ ਮਹਿੰਗੇ ਉਸ ਸਮੇਂ ਸਾਧਨ ਵਰਤੇ ਹੋਣਗੇ ਇਸ ਗੁਰਬਾਣੀ ਦੀ ਪਵਿੱਤਰ ਬੀੜ ਨੂੰ ਲਿਖਤ ਰੂਪ ਦੇਣ ਦੇ ਲਈ। ਬਹੁਤ ਹੀ ਵੱਡ ਆਕਾਰੀ ਜਿਹੜੀ ਇਹ ਬੀੜ ਹੈ, ਜਿਸ ਨੂੰ ਕਿ ਕਾਂਗੜਾ ਚਿੱਤਰਕਾਰੀ ਵਾਲੀ ਬੀੜ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਹੱਥ ਲਿਖਤ ਬੀੜ ਹੈ। ਕਾਂਗੜਾ ਚਿੱਤਰਕਾਰੀ ਵਾਲੀ ਬੀੜ ਤੋਂ ਬਾਅਦ ਸਾਡੇ ਕੋਲੇ ਅਗਲੀ ਬੀੜ ਹੈ, ਜਿਸ ਨੂੰ ਕਿ ਕਸ਼ਮੀਰੀ ਚਿੱਤਰਕਾਰੀ ਵਾਲੀ ਬੀੜ ਦੇ ਨਾਮ ਨਾਲ ਜਾਣਿਆ ਜਾਂਦਾ ਹੈ।
ਇਹ ਧਿਆਨ ਰਹੇ ਕਿ ਇਹ ਸਾਰੇ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਨੇ, ਜਿਨ੍ਹਾਂ ਨੂੰ ਹੱਥ ਲਿਖਤ ਬੀੜਾਂ ਕਿਹਾ ਜਾਂਦਾ ਹੈ। ਪਰ ਇਹ ਮਹੱਤਵਪੂਰਨ ਇਸ ਕਰਕੇ ਨੇ ਕਿ ਜਿਸ ਕਿਸੇ ਨੇ ਵੀ ਇਹ ਬੀੜ ਨੂੰ ਲਿਖਿਆ, ਇਹ ਮਹਿਸੂਸ ਕੀਤਾ ਜਾ ਸਕਦਾ ਹੈ ਕਿ ਇਹ ਬਹੁਤ ਹੀ ਵੱਡ ਆਕਾਰੀ ਬੀੜ ਹੈ। ਜੇਕਰ ਅਸੀਂ ਇਸ ਦੇ ਸਾਈਜ਼ ਨੂੰ ਦੇਖੀਏ ਤਾਂ ਇਹ ਬਹੁਤ ਵੱਡੀ ਬੀੜ ਹੈ। ਤਾਂ ਇਹ ਮਹਿਸੂਸ ਕੀਤਾ ਜਾ ਸਕਦਾ ਹੈ ਕਿ ਉਸ ਲਿਖਾਰੀ ਦਾ ਸਾਰਾ ਜੀਵਨ ਹੀ ਇਹ ਲੱਗਦਾ ਹੈ ਕਿ ਇਸ ਨੂੰ ਲਿਖਣ ਤੇ ਲੱਗ ਗਿਆ ਹੋਵੇਗਾ, ਕਿਉਂਕਿ ਸਿਆਹੀ ਬਣਾਉਣੀ, ਫਿਰ ਬਾਰਡਰ ਬਣਾਉਣੇ ਅਤੇ ਫਿਰ ਬਾਣੀ ਲਿਖਣ ਦੇ ਵਿੱਚ ਗਲਤੀ ਨਾ ਕਰਨੀ ਕੋਈ, ਬਹੁਤ ਹੀ ਧਿਆਨਯੋਗ ਕੰਮ ਸੀ। ਸੋ ਇਹ ਬੜਾ ਮਹੱਤਵਪੂਰਨ ਕੰਮ ਹੈ। ਇਸ ਨੂੰ ਸੋਚਿਆ ਤਾਂ ਸਾਨੂੰ ਸੌਖਾ ਲੱਗਦਾ ਹੈ, ਪਰ ਜਦੋਂ ਕਰਨ ਤੇ ਆਵਾਂਗੇ ਤਾਂ ਬਹੁਤ ਹੀ ਇਹ ਵੱਡਾ ਕਾਰਜ ਹੈ। ਸਾਰੀ ਸਾਰੀ ਉਮਰ ਉਹਨਾਂ ਨੇ ਇਸ ਸੇਵਾ ਨੂੰ ਲਾ ਦਿੱਤੀ। ਸੋ ਇਹ ਜਿਹੜੀ ਬੀੜ ਹੈ, ਇਹ ਚਿੱਤਰਕਾਰੀ ਵਾਲੀ ਬੀੜ ਹੈ, ਜਿਸ ਨੂੰ ਕਸ਼ਮੀਰ ਦੀ ਚਿੱਤਰਕਾਰੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹ ਬੀੜ ਜਿਹੜੀ ਹੈ ਇਹ ਪ੍ਰੀਜ਼ਰਵ ਕਰ ਲਈ ਗਈ ਹੈ, ਕਿਉਂਕਿ ਇਹ ਬਹੁਤ ਪੁਰਾਣਾ ਪੱਤਰਾ ਸੀ ਤੇ ਪੱਤਰੇ ਭੁਰਨ ਕਰਕੇ ਇਸ ਨੂੰ ਜਿਹੜਾ ਬੀੜ ਨੂੰ ਇਹ ਲੈਮੀਨੇਟ ਕਰ ਲਿਆ ਗਿਆ ਹੈ। ਬੜੀ ਹੀ ਸੁੰਦਰ ਲਿਖਾਈ ਦੇ ਦੁਆਰਾ ਇਹ ਲਿਖਿਆ ਗਿਆ ਹੈ। ਸੋ ਇਹ ਅਸੀਂ ਦੇਖਦੇ ਹਾਂ ਕਿ ਇੱਥੋਂ ਚਿੱਤਰਕਾਰੀ ਦਾ ਆਰੰਭ ਹੁੰਦਾ ਹੈ। ਇਹ ਹੈ ਕਸ਼ਮੀਰ ਦੀ ਚਿੱਤਰਕਾਰੀ। ਅਸੀਂ ਦੇਖਦੇ ਹਾਂ, ਅਸੀਂ ਇਮਾਰਤਾਂ 'ਚ ਵੀ ਦੇਖਦੇ ਹਾਂ, ਗੁਰਦੁਆਰਾ ਸਾਹਿਬਾਂ ਦੀ ਇਮਾਰਤਾਂ ਜਾਂ ਹੋਰ ਵੱਡੀਆਂ ਇਮਾਰਤਾਂ ਦੇਖੀਏ ਤਾਂ ਕਸ਼ਮੀਰ ਦੀ ਚਿੱਤਰਕਾਰੀ, ਕਿਉਂਕਿ ਉੱਥੇ ਮੁਸਲਿਮ ਆਰਕੀਟੈਕਟ ਨੇ, ਤਾਂ ਉਹਨਾਂ ਦੇ ਵਿੱਚ ਜਿਹੜੀ ਗੁੰਬਦ ਨੂੰ ਬਹੁਤ ਮਹੱਤਵਪੂਰਨ ਮਹੱਤਤਾ ਪ੍ਰਦਾਨ ਕੀਤੀ ਗਈ ਹੈ। ਸੋ ਅਸੀਂ ਦੇਖਦੇ ਹਾਂ ਕਿ ਪੂਰੇ ਗੁੰਬਦ ਰੂਪ ਦੇ ਵਿੱਚ ਉਹਨਾਂ ਨੇ ਇਹ ਜਿਹੜੀ ਚਿੱਤਰਕਾਰੀ ਹੈ ਇਹ ਕੀਤੀ ਹੈ। ਤੇ ਸੇਮ ਉਸੇ ਹੀ ਤਰ੍ਹਾਂ ਜਿਵੇਂ ਕਾਂਗੜਾ ਚਿੱਤਰਕਾਰੀ ਦੇ ਵਿੱਚ ਨੀਲਮ ਅਤੇ ਸੋਨੇ ਦੀ ਵਰਤੋਂ ਕੀਤੀ ਗਈ ਸੀ, ਉਸੇ ਹੀ ਤਰ੍ਹਾਂ ਸਾਰੇ ਇਸ ਪੱਤਰੇ ਦੇ ਉੱਤੇ ਨੀਲਮ ਅਤੇ ਸੋਨੇ ਦੀ ਵਰਤੋਂ ਕੀਤੀ ਗਈ ਹੈ। ਇੱਥੋਂ ਜਪਜੀ ਸਾਹਿਬ ਦਾ ਆਰੰਭ ਹੁੰਦਾ ਹੈ। ਸਿਮਿਲਰਲੀ ਉਸੇ ਤਰ੍ਹਾਂ ਜਿਹੜਾ ਸਾਡਾ ਮੂਲ ਮੰਤਰ ਹੈ ਉਹ ਸਾਰਾ ਸੋਨੇ ਦੀ ਸਿਆਹੀ ਨਾਲ ਲਿਖਿਆ ਗਿਆ ਹੈ। ਦੇਖੋ, ਬਹੁਤ ਹੀ ਖੂਬਸੂਰਤ ਕੱਲੀ ਕੱਲੀ ਚੀਜ਼ ਜਿਹੜੀ ਹੈ ਇੱਥੇ ਸਾਨੂੰ ਦਿਖਦੀ ਹੈ ਅਤੇ ਪਿਓਰਟੀ ਦਾ ਵੀ ਇਸੇ ਕਰਕੇ ਹੈ ਕਿ ਅੱਜ ਵੀ ਪੂਰੀ ਚਮਕ ਜਿਹੜੀ ਹੈ ਉਸ ਦੀ ਦਰਮਿਆਨ ਹੈ, ਵਿਦਮਾਨ ਹੈ ਕਿ ਬਹੁਤ ਹੀ ਵਡਮੁੱਲੀਆਂ ਜਿਹੜੀਆਂ ਕੁਦਰਤੀ ਸਾਡੇ ਸਰੋਤ ਨੇ ਉਹ ਇੱਥੇ ਲਾਏ ਗਏ ਨੇ। ਇਸੇ ਕਰਕੇ ਉਸੇ ਹੀ ਰੂਪ ਦੇ ਵਿੱਚ ਬੀੜਾਂ ਜਿਹੜੀਆਂ ਨੇ, ਉਹਨਾਂ ਦਾ ਜਿਹੜਾ ਸੁੰਦਰਤਾ ਹੈ ਬੀੜ ਦੀ, ਉਹ ਇਸੇ ਹੀ ਤਰ੍ਹਾਂ ਦਿਖ ਰਹੀ ਹੈ। ਦੇਖੋ ਕਿੰਨੀ ਸੁੰਦਰ ਲਿਖਾਈ ਅਤੇ ਕਿਤੇ ਵੀ ਲਾਈਨ ਜਿਹੜੀ ਹੈ ਉਹ ਅੱਖਰ ਜਿਹੜਾ ਹੈ ਉਹ ਬਾਹਰ ਨਹੀਂ ਜਾ ਰਿਹਾ। ਬਾਰਡਰ ਜਿਹੜਾ ਹੈ ਕਿ ਹਰ ਜਦੋਂ ਅਸੀਂ ਅਗਲਾ ਪੱਤਰਾ ਖੋਲ੍ਹਦੇ ਹਾਂ ਤਾਂ ਬਾਰਡਰ ਜਿਹੜਾ ਹੈ ਉਹ ਚੇਂਜ ਹੋ ਰਿਹਾ ਹੈ, ਪਰ ਨਾਲ ਹੀ ਕਿ ਸੋਨਾ ਤੇ ਨੀਲਮ ਇਹ ਬਿਲਕੁਲ ਆਹ ਦੇਖੋ ਕਿ ਇਹ ਜਪਜੀ ਸਾਹਿਬ ਵੀ ਚੱਲ ਰਿਹਾ ਹੈ ਤੇ ਉਸ ਦੀ ਖੂਬਸੂਰਤੀ ਹੈ ਬਾਣੀ ਨੂੰ ਲਿਖਤ ਤੌਰ ਤੇ ਹੋਰ ਸੁੰਦਰ ਬਣਾਉਣ ਦੇ ਲਈ ਜਿਹੜਾ ਬਾਰਡਰ ਹੈ ਉਹ ਇੱਕ ਫੁੱਲਾਂ ਤੇ ਗੁਲਦਸਤਿਆਂ ਦੇ ਰੂਪ ਦੇ ਵਿੱਚ ਜਿਹੜਾ ਇਹ ਬਾਰਡਰ ਬਣਾਇਆ ਗਿਆ ਹੈ। ਸੋ ਹਰ ਪੱਤਰੇ ਦੇ ਉੱਤੇ ਜਿਹੜਾ ਬਾਰਡਰ ਹੈ ਉਹ ਚੇਂਜ ਹੋ ਰਿਹਾ ਹੈ। ਬਹੁਤ ਕਮਾਲ ਦੀ ਹੈ ਕਿ ਇਹਨਾਂ ਜਿਹੜੇ ਇਹ ਗੁਰਸਿੱਖ ਨੇ ਜਿਨ੍ਹਾਂ ਨੇ ਇਸ ਬਾਣੀ ਨੂੰ ਲਿਖਿਆ, ਨਮਸਕਾਰ ਇਹਨਾਂ ਨੂੰ ਜਿਹੜੀ ਇਹ ਕਰਨੀ ਬਣਦੀ ਹੈ। ਤੁਸੀਂ ਦੇਖਦੇ ਹੋ ਕਿ ਜਦੋਂ ਅਗਲਾ ਕੋਈ ਵੀ ਬਾਣੀ ਸ਼ੁਰੂ ਹੁੰਦੀ ਹੈ ਤਾਂ ਉਹ ਤਾਂ ਕਿ ਪਤਾ ਲੱਗ ਜਾਵੇ ਪੜ੍ਹਨ ਵਾਲੇ ਨੂੰ ਕਿ ਇੱਥੇ ਪਹਿਲੀ ਬਾਣੀ ਜਿਹੜੀ ਹੈ ਉਸ ਦੀ ਸਮਾਪਤੀ ਹੋ ਚੁੱਕੀ ਹੈ ਤੇ ਦੂਸਰੀ ਜਿਹੜੀ ਬਾਣੀ ਹੈ ਉਹ ਸ਼ੁਰੂ ਹੋ ਰਹੀ ਹੈ, ਤੇ ਉਸ ਦੇ ਜਿਹੜਾ ਸਿਰਲੇਖ ਹੈ ਰਾਗ ਆਸਾ ਮਹੱਲਾ ਪਹਿਲਾ, ਇਹ ਅਗਲੀ ਬਾਣੀ ਸੋਧਲ ਸ਼ੁਰੂ ਹੋ ਗਈ ਤੇ ਨਾਲ ਹੀ ਇੱਥੇ ਇੱਕ ਪੂਰਾ ਬਾਰਡਰ ਬਣਾ ਦਿੱਤਾ ਤਾਂ ਕਿ ਇੱਥੋਂ ਪਤਾ ਲੱਗ ਸਕੇ। ਦੇਖੋ ਅੱਜ ਦੇ ਤੁਲਨਾ ਦੇ ਨਾਲ ਜੇਕਰ 300 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਉਸ ਸਮੇਂ ਇਹ ਕਾਰਜ ਕਰਨੇ ਬਹੁਤ ਹੀ ਮੁਸ਼ਕਲ ਸੀ, ਪਰ ਸਿੱਖਾਂ ਨੇ ਕੀਤੇ ਕਿਉਂਕਿ ਉਹਨਾਂ ਦੀ ਗੁਰੂ ਪ੍ਰਤੀ, ਗੁਰੂ ਗ੍ਰੰਥ ਸਾਹਿਬ ਪ੍ਰਤੀ, ਬਾਣੀ ਪ੍ਰਤੀ ਇਹ ਸ਼ਰਧਾ ਜਿਹੜੀ ਸੀ ਉਹ ਪੂਰਨ ਤੌਰ ਤੇ ਪ੍ਰਬਲ ਸੀ। ਸੋ ਇਹ ਹੈ ਕਸ਼ਮੀਰ ਦੀ ਚਿੱਤਰਕਾਰੀ ਵਾਲੀ ਬੀੜ। ਜਦੋਂ ਹੀ ਨਵਾਂ ਰਾਗ ਸ਼ੁਰੂ ਹੁੰਦਾ ਹੈ, ਹਰ ਬੀੜ ਦੇ ਉਹ ਇਸ ਬੀੜ ਦੇ ਵਿੱਚ ਨਵਾਂ ਰਾਗ ਸ਼ੁਰੂ ਹੁੰਦਾ ਹੈ ਤਾਂ ਫਿਰ ਉਸੇ ਹੀ ਤਰ੍ਹਾਂ ਸਾਰੀ ਜਿਹੜੀ ਚਿੱਤਰਕਾਰੀ ਹੈ ਉਹ ਉਸ ਗੁਰਸਿੱਖਾਂ ਵੱਲੋਂ ਕੀਤੀ ਜਾਂਦੀ ਹੈ। ਇਹ ਸ੍ਰੀ ਰਾਗ ਦਾ ਆਰੰਭ ਹੋਇਆ ਤੇ ਬੀੜ ਦਾ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸੁੰਦਰਤਾ ਦੇ ਨਾਲ ਇਸ ਰਾਗ ਦੇ ਆਰੰਭਤਾ ਦੇ ਵਿੱਚ ਇੱਕ ਸ਼ਿੰਗਾਰਿਆ ਗਿਆ ਹੈ। ਸਿਰਫ ਇਸ ਸ਼ਿੰਗਾਰ ਦਾ ਕਾਰਨ ਹੈ ਕਿ ਉਹਨਾਂ ਦੀ ਸ਼ਰਧਾ, ਸਮਰਪਣ। ਅਗਲੀ ਬੀੜ ਜਿਹੜੀ ਹੈ ਬਹੁਤ ਹੀ ਮਹੱਤਵਪੂਰਨ ਹੈ, ਕਿਉਂਕਿ ਮਹੱਤਵਪੂਰਨ ਮੈਸੇਜ ਇਸ ਚੋਂ ਮਿਲਦਾ ਹੈ, ਉਹ ਇਹ ਹੈ ਕਿ ਸਾਡੀ ਗੁਰਬਾਣੀ ਦਾ ਇਤਿਹਾਸ ਹੈ ਕਿ ਇਹ ਜਿਹੜੀ ਗੁਰਬਾਣੀ ਹੈ ਨਾ, ਇਹ ਸਾਰਿਆਂ ਦੇ ਲਈ ਸਾਂਝੀ ਹੈ, ਜਿਸ ਨੂੰ ਗੁਰਬਾਣੀ ਦੇ ਵਿੱਚ ਵੀ ਕਿਹਾ ਗਿਆ ਹੈ ਕਿ ਜਿਹੜਾ ਚੌ ਵਰਨਾਂ ਦੇ ਲਈ ਸਾਂਝਾ ਉਪਦੇਸ਼ ਹੈ। ਸੋ ਇਹ ਜਿਹੜੀ ਬੀੜ ਹੈ ਇਹ ਸ਼ਾਹਮੁਖੀ ਦੇ ਵਿੱਚ ਹੈ, ਜਿਸ ਤੋਂ ਭਾਵ ਹੈ ਕਿ ਜਿਹੜੇ ਲੋਕ ਗੁਰਮੁਖੀ ਨੂੰ ਨਹੀਂ ਜਾਣਦੇ ਉਹ ਗੁਰਬਾਣੀ ਦੇ ਵਿੱਚੋਂ ਆਤਮਿਕ ਰਸ ਜਿਹੜਾ ਹੈ ਉਹ ਪ੍ਰਾਪਤ ਕਰ ਸਕਣ, ਉਹਨਾਂ ਦੇ ਲਈ ਜਿਹੜੀ ਇਹ ਬੀੜ ਤਿਆਰ ਕੀਤੀ ਗਈ ਹੈ, ਜਿਹੜੀ ਕਿ ਸ਼ਾਹਮੁਖੀ ਦੇ ਵਿੱਚ ਹੈ, ਉਰਦੂ ਦੇ ਵਿੱਚ ਹੈ। ਗੁਰਬਾਣੀ ਦਾ ਜਿਹੜਾ ਸੰਦੇਸ਼ ਹੈ ਉਹ ਇਕੱਲਾ ਸਿੱਖਾਂ ਲਈ ਨਹੀਂ, ਸਗੋਂ ਸਮੁੱਚੀ ਮਾਨਵਤਾ ਲਈ ਹੈ। ਉਸੇ ਦਾ ਹੀ ਇਹ ਦੀਦਾਰ ਹੁੰਦਾ ਹੈ ਕਿ ਉਹ ਸਾਡੇ ਉਸ ਸਮੇਂ ਇਹ ਪ੍ਰਸਿੱਧਤਾ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸ਼ਾਹਮੁਖੀ ਦੇ ਵਿੱਚ ਵੀ ਜਿਹੜਾ ਪੜ੍ਹਿਆ ਜਾਂਦਾ ਸੀ, ਗਾਇਆ ਜਾਂਦਾ ਸੀ। ਇਹ ਬੀੜ ਉਸ ਦੀ ਇੱਕ ਉਦਾਹਰਨ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਇਹ ਬੀੜ ਪਹਿਲੀ ਵਰਲਡ ਵਾਰ ਵੇਲੇ ਦੀ ਇੱਕ ਯਾਦ ਹੈ ਕਿ ਸਾਡੀ ਜਿਹੜੀ ਸਿੱਖ ਰੈਜੀਮੈਂਟ ਸੀ ਉਸ ਦਾ ਇੱਕੋ ਇੱਕ ਅਸੂਲ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਮੌਜੂਦਗੀ ਤੋਂ ਬਿਨਾਂ ਉਹ ਰੈਜੀਮੈਂਟ ਕੋਈ ਵੀ ਅੱਗੇ ਕਾਰਜ ਨਹੀਂ ਸੀ ਕਰਦੀ। ਸੋ ਉਸ ਸਮੇਂ ਇਹ ਦੇਖਿਆ ਗਿਆ ਕਿ ਫਿਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਵੇਂ ਉਹ ਆਪਣੇ ਨਾਲ ਰੱਖਣ ਹਮੇਸ਼ਾ, ਕਿਉਂਕਿ ਉਹ ਹਮੇਸ਼ਾ ਨਾਲ ਰੱਖ ਕੇ ਚੱਲਦੇ ਸਨ। ਸੋ ਉਸ ਸਮੇਂ ਫਿਰ ਕਿਉਂਕਿ ਗੁਰੂ ਉਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਸੀ, ਸੋ ਉਸ ਸਮੇਂ ਇਹ ਬੀੜਾਂ ਤਿਆਰ ਕੀਤੀਆਂ ਗਈਆਂ। ਇਹ ਬੀੜ ਜਿਹੜੀ ਹੈ, ਇਹ ਉਸ ਸਮੇਂ ਦੀ ਉਦਾਹਰਨ ਹੈ ਕਿ ਬਹੁਤ ਹੀ ਛੋਟੇ ਆਕਾਰ ਦੀ ਬੀੜ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਇਸ ਨੂੰ ਜਿਹੜਾ ਪੜ੍ਹਿਆ ਵੀ ਜਾਂਦਾ ਹੈ ਤਾਂ ਇਹ ਲੈਂਜ ਦੀ ਮਦਦ ਦੇ ਨਾਲ ਇਹ ਪੜ੍ਹਿਆ ਜਾਂਦਾ ਸੀ। ਇਹਦਾ ਬੜਾ ਖੂਬਸੂਰਤ ਇਤਿਹਾਸ ਹੈ ਇਹ ਬੀੜਾਂ ਦਾ ਕਿ ਜਦੋਂ ਵੀ ਉਹ ਸਿੱਖ ਰੈਜੀਮੈਂਟ ਵਾਲੇ ਇਹ ਇਸ ਚੱਲਦੇ ਸਨ ਯੁੱਧ ਦੇ ਮੈਦਾਨ ਦੇ ਵਿੱਚ, ਤਾਂ ਜਿਹੜਾ ਉਹਨਾਂ ਦਾ ਸਰਦਾਰ ਹੁੰਦਾ ਸੀ ਉਹ ਇਸ ਬੀੜ ਨੂੰ ਆਪਣੀ ਦਸਤਾਰ ਦੇ ਵਿੱਚ ਰੱਖ ਕੇ ਨਾਲ ਚੱਲਦਾ ਸੀ ਅਤੇ ਇਸੇ ਤੋਂ ਹੀ ਫਿਰ ਉਹ ਆਪਣਾ ਹੁਕਮ ਲੈ ਕੇ, ਹੁਕਮਨਾਮਾ ਲੈ ਕੇ, ਪਾਠ ਕਰਕੇ ਉਹ ਅੱਗੇ ਵੱਧਦੇ ਸਨ। ਅਤੇ ਜਦੋਂ ਵੀ ਇਹ ਵੀ ਮਿਲਦਾ ਹੈ ਸਾਨੂੰ ਇਤਿਹਾਸਕ ਜਿਹੜੇ ਸਬੂਤ ਕਿ ਜਦੋਂ ਵੀ ਉਹ ਜਿਹੜਾ ਸਿੱਖ ਸੀ ਜਿਸ ਦੇ ਕੋਲ ਇਹ ਬੀੜ ਹੁੰਦੀ ਸੀ, ਜੇਕਰ ਉਹ ਜ਼ਖਮੀ ਹੋ ਜਾਂਦਾ ਸੀ ਤਾਂ ਪਹਿਲਾਂ ਉਸ ਨੂੰ ਸੰਭਾਲਣ ਦੀ ਬਜਾਏ ਜਿਹੜੇ ਉਹਦੇ ਪਿੱਛੇ ਜਿਹੜੇ ਸਿੱਖ ਹੁੰਦੇ ਸਨ ਉਹ ਇਸ ਬੀੜ ਨੂੰ ਸੰਭਾਲਦੇ ਹੁੰਦੇ ਸਨ। ਸੋ ਇੱਥੋਂ ਸਾਨੂੰ ਇਸ ਚੀਜ਼ ਦਾ ਅੰਦਾਜ਼ਾ ਲੱਗਦਾ ਹੈ ਕਿ ਸਿੱਖਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਤੀ, ਗੁਰਮਤਿ ਦੇ ਪ੍ਰਤੀ, ਗੁਰਬਾਣੀ ਦੇ ਪ੍ਰਤੀ ਕਿੰਨੀ ਜ਼ਿਆਦਾ ਸੰਵੇਦਨਸ਼ੀਲਤਾ ਸੀ ਕਿ ਉਹ ਆਪਣਾ ਹਰ ਕੰਮ, ਹਰ ਕਾਰਜ ਗੁਰੂ ਨੂੰ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਨਾਲ ਲੈ ਕੇ ਕਰਦੇ ਸਨ। ਇਹ ਬੀੜਾਂ ਦਾ ਇਤਿਹਾਸ ਇੱਕ ਉਦਾਹਰਨ ਹੈ। ਜਦੋਂ ਇਹ ਵੀ ਕੁਐਸਚਨ ਆਉਂਦਾ ਹੈ ਕਿ ਸਿੱਖਾਂ ਨੇ ਆਪ ਆਪਣੇ ਹੱਥੀਂ ਨਹੀਂ ਲਿਖਿਆ, ਇਤਿਹਾਸ ਦੇ ਬਾਰੇ ਗੱਲ ਚੱਲਦੀ ਹੈ ਨਾ, ਪਰ ਤੁਸੀਂ ਅੱਜ ਦੇਖ ਸਕਦੇ ਹੋ ਕਿ ਅੱਜ ਇੱਥੇ ਇੱਕ ਵੱਡਾ ਭੰਡਾਰ ਹੈ, ਵੱਡੀਆਂ ਇਹ ਬੀੜਾਂ ਨੇ। ਤੁਸੀਂ ਦੇਖ ਸਕਦੇ ਹੋ ਕਿ ਬੜੇ ਹੀ ਅਦਬ ਤੇ ਸਤਿਕਾਰ ਦੇ ਨਾਲ, ਪੂਰਨ ਮਰਿਆਦਾ ਦੇ ਨਾਲ ਇਹ ਜਿਹੜੀਆਂ ਨੇ ਇਹ ਸੰਭਾਲ ਕੇ ਇਹ ਰੱਖੀਆਂ ਹੋਈਆਂ ਨੇ ਪੂਰਨ ਮਰਿਆਦਾ ਦੇ ਨਾਲ। ਸੋ ਇਹ ਬੀੜਾਂ ਉਦਾਹਰਨ ਨੇ ਕਿ ਉਹਨਾਂ ਸਿੱਖਾਂ ਦੀਆਂ ਕਿ ਉਹਨਾਂ ਨੇ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਬਾਣੀ ਨੂੰ ਆਪਣੇ ਹੱਥੀਂ ਲਿਖਿਆ, ਜਿਸ ਨੂੰ ਗੁਰਬਾਣੀ ਦੇ ਵਿੱਚ ਵੀ ਇਹ ਕਿਹਾ ਗਿਆ ਹੈ ਕਿ ਧੰਨ ਲੇਖਾਰੀ ਨਾਨਕਾ। ਸੋ ਉਹ ਬਾਣੀ ਨੂੰ ਲਿਖਿਆ, ਆਪਣੇ ਜਿੰਨਾ ਵੀ ਉਹਨਾਂ ਦੇ ਕੋਲੇ ਮਾਇਆ ਸੀ ਉਸ ਮਾਇਆ ਨੂੰ ਵਰਤ ਕੇ, ਨਵੇਂ-ਨਵੇਂ ਸਾਧਨਾਂ ਦੇ ਰਾਹੀਂ ਸੋਹਣਾ ਵਰਤ ਕੇ ਉਹ ਬਾਣੀ ਨੂੰ ਲਿਖਤ ਦਾ ਕਾਰਜ ਕੀਤਾ। ਸੋ ਅਸੀਂ ਕਹਿ ਸਕਦੇ ਹਾਂ ਕਿ ਇਹ ਵੀ ਇੱਕ ਇਹੋ ਜਿਹੇ ਸ਼ਹੀਦ ਨੇ ਜਿਨ੍ਹਾਂ ਨੇ ਆਪਣੀ ਸਾਰੀ ਸਾਰੀ ਉਮਰ ਬਾਣੀ ਨੂੰ ਲਿਖਣ ਦੇ ਉੱਤੇ ਲਾ ਦਿੱਤੀ।